ਸਾਡੇ ਮਾਨਯੋਗ ਸੀਐਮ ਸਾਹਿਬ ਅਲੋੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਐਂਟੀ ਡਰੱਗ ਸਟਾਫਰਡ ਦੇ ਉੱਤੇ 4.5 ਕਿਲੋ ਹਿਰੋਇਨ ਤੇ ਇਹਦੇ ਚ ਬੜੇ ਵੱਡਾ ਡਰੱਗ ਘਟਲ ਹੈ ਜੇ 6 ਸਮੱਗਲਰ ਫੜੇ ਗਏ ਆ ਔਰ ਸਾਰੀ ਇਹ ਜਿਹੜੀ ਕਨਸਾਈਨਮੈਂਟਸ ਨੇ ਅਸਿ ਗਿਆ ਇਹ ਟ੍ਰੈਸ਼ਲ ਬਾਰਡਰ ਤੋਂ ਪੁਸ਼ ਹੋ ਰਹੀਆਂ ਥਰੂ ਡਰੋਨ ਇਹਦੇ ਚ ਦੋ ਮੁਕਦਮੇ ਅਸੀਂ ਦਰਜ ਕੀਤੇ ਆ ਤਾਂ ਪਹਿਲਾ ਜਿਹੜਾ ਹੈ 137 ਜਿਹੜਾ 25 ਹੈਗਾ ਇਹ ਗ੍ਰੇਡ ਕੀਮਾ ਚ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਉਹਨਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ ਤੇ ਦੂਸਰਾ ਮੁਕੱਦਮਾ ਜਿਹੜਾ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਐਸਐਚਓ ਛਾਟਾ ਦੀ ਜਿਹੜੀ 111 25 ਇਹ ਮੁਕੱਦਮਾ ਦਰਜ ਕੀਤਾ ਛਾਟਾ ਥਾਣਾ ਦੇ ਵਿੱਚ ਇਹਦੇ ਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ ਇਹ ਜੇ ਤਾਂ ਸਭ ਤੋਂ ਪਹਿਲਾਂ 1 ਕਿਲੋ ਜਿਹੜੀ ਇਹ ਹੀਰੋਇਨ ਬਰਾਮਦ ਹੁੰਦੀ ਹੈ ਇਹ ਬਲਟੋਏ ਦਾ ਰਹਿਣ ਵਾਲਾ ਡਿਸਟ੍ਰਿਕਟ ਤਰਨਤਾਰਨ ਦਾ ਇਹਦੇ ਖਿਲਾਫ 10 ਕੇਸ ਨੇ ਸਨੇਚਿੰਗ ਦੇ ਥੈਫਟ ਦੇ ਆਰਮਜ਼ਟ ਦੇ ਤੇ ਹੁਣ ਇਹ ਡਰਗ ਟ੍ਰੇਡ ਚ ਕਾਫੀ ਢੇਰ ਤੋਂ ਸ਼ਾਮਲ ਹੈ 25 ਸਾਲ ਦੀ ਇਹਦੀ ਉਮਰ ਹੈ ਇਸ ਤੋਂ ਬਾਅਦ ਜਿਹੜਾ ਕਰਨਦੀਪ ਨੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਸਾਰਾ ਜਿਹੜਾ ਕਾਰਟਨ ਹੈ ਇਹ ਅਰਸ਼ਦੀਪ ਚਲਾ ਰਿਹਾ ਗੋਵਿੰਦਵਾਲ ਜੇਲ੍ਹ ਦੇ ਵਿੱਚੋਂ ਅਰਸ਼ਦੀਪ ਖੇਮ ਕਰਨ ਦਾ ਰਹਿਣ ਵਾਲਾ ਇਹਦਾ ਘਰ ਬੜਾ ਵੱਡਾ ਇਹਨੇ ਬਣਾਇਆ ਆਪਣਾ ਔਰ ਸਾਰੀ ਡਰਾਪਿੰਗ ਜਿਹੜੀ ਇਹਦੀ ਪੁੱਛ ਗੇਚ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾ ਰਿਹਾ ਤੇ ਉੱਥੋਂ ਇਹ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ ਇਹਦੇ ਜਸਪ੍ਰੀਤ ਸਿੰਘ ਇੱਕ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ ਹੈ ਫੜਿਆ ਗਿਆ ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ ਇਸ ਇੱਕ ਲੁਧਿਆਣਾ ਦਾ ਇਹਦੇ ਤੋਂ 8,70,000 ਰੁਪਏ ਜਿਹੜਾ ਡਰਗ ਮਨੀ ਵੀ ਬਰਾਮਦ ਕੀਤੀ ਗਈ। ਔਰ ਜਿਹੜਾ ਅਰਸ਼ਦੀਪ ਹੈ ਇਹ ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਿਆ ਗਿਆ। ਉਸ ਤੋਂ ਬਾਅਦ ਇਹਦੇ ਦੋ ਅਸੋਸੀਏਟ ਨੇ ਗੁਰਮੀਤ ਗਿੱਤੂ ਇਹ ਫਾਜ਼ਲ ਕਾ ਦਾ ਹੈ ਤੇ ਰਜਿੰਦਰਪਾਲ ਨਿੱਕਾ ਇਹ ਲੋਕੋ ਕੇ ਦਾ ਹੈ। ਇਹ ਦੋ ਵੀ ਫੜੇ ਗਏ ਨਾ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨਸ ਮਗਨਰਸ ਵਿੱਚ ਕਾਮਨ ਫੈਕਟਰ ਔਰ ਉਸ ਤੋਂ ਬਾਅਦ ਜਿਹੜਾ ਮੇਨ ਵਾਡੀ ਰਿਕਵਰੀ 3 ਕਿਲੋ ਦੀ ਹੋਈ ਹੈ ਮਲਕੀਤ ਤੋਂ ਹੋਈ ਹੈ ਜਿਹੜਾ ਕਿ ਹਵੇਲੀਆਂ ਬੜਾ ਨਟੋਰੀਅਸ ਪਿੰਡ ਹੈ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਕਰਨਤਾਰਨ ਦਾ ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਪਰ ਇਹ ਕਾਫੀ ਦੁਬਈ ਗਿਆ ਸੀ ਪਿੱਛੇ ਜੇ ਉੱਥੋਂ ਆ ਕੇ ਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਇਹ ਕੰਮ ਸ਼ੁਰੂ ਕੀਤਾ ਔਰ ਜੋ ਉਥੇ ਮੌਕੇ ਤੇ ਸਾਰਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਸਾਰੀ ਡਰਾਪਿੰਗ ਜਿਹੜੀ ਹੈ ਡਰੋਨ ਦੀ ਆਪਣੇ ਘਰ ਹੀ ਰিসিਵ ਕਰ ਰਿਆ ਹੈ ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰੀਸੀਵਿੰਗ ਤੇ ਲਾਂਚਿੰਗ ਪੈਡ ਉਥੇ ਟਾਈਪ ਹੀ ਬਣਾਇਆ ਹੋਇਆ ਸੋ ਮੈਂ ਸਮਝਦਾ ਕਿ ਇੰਨਾ ਬੜਾ-ਵੱਡਾ ਜਿਹੜਾ ਨੈਟਵਰਕ ਹੈ ਇਹ ਟੁੱਟਿਆ ਔਰ ਹਵਾਲੇ ਦੀ ਜਿਹੜੀ ट्रांजੈਕਸ਼ਨ ਹੈ ਉਹ ਵਾਇਰ ਦੁਬਈ ਜਿਹੜਾ ਰੂਟ ਹੋ ਰਿਹਾ ਔਰ ਬੰਦੇ ਜਿਹੜੇ ਪੁਰਾਣੇ ਦੁਬਈ ਨਾਲ ਲਿੰਕ ਟਾਰੇ ਜਿਆਦਾ ਉਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਇਹ ਚ ਹੋਰ ਵੀ ਸਾਨੂੰ ਕਾਮਯਾਬੀ ਮਿਲਦੀ ਹੈ ਉਮੀਦ ਔਰ ਮੈਂ ਇਹਦੇ ਚ ਆਪਣੀ ਸਾਰੀ ਟੀਮ ਨੂੰ ਜਿਹਦੀ ਸੁਪਰਵੀਜ਼ਨ ਕਰ ਰਿਹਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਿਹਾ ਸ਼ਿਵਦਰਸ਼ਨ ਜੀ ਸਾਡੇ ਏਸੀਪੀ ਵੈਸ ਇੰਸਪੈਕਟਰ ਬਨੋਦ ਕੁਮਾਰ ਐਸਐਚਓ ਛਾਟਾ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੱਲੀ ਬਰਾਮਦਗੀ ਤਾਂ ਚਲੋ ਇੰਪੋਰਟੈਂਟ ਹੁੰਦੀ ਹੈ ਜਦੋਂ ਨਾਲ ਹਵਾਲੇ ਦਾ ਜਿਹੜਾ ਨੈੱਟਵਰਕ ਉਹ ਸਮੈਸ਼ ਹੁੰਦਾ ਉਹਦਾ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਟਲ ਚਲਾ ਰਹੇ ਹੁੰਦੇ ਲੋਕ ਔਰ ਸਮਗਲਸ ਨੂੰ ਬਾਅਦ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ ਉਦੇ ਨਾਲ ਸਭ ਤੋਂ ਵੱਡਾ ਵੱਡਾ ਸੈਟਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੀਨ ਹੈ